ਯਾਰਾਂ ਦਾ ਯਾਰ ਕਹਾਇਆ, ਦੁਖੀਆਂ ਨੂੰ ਸੀਨੇ ਲਾਇਆ। ਸਾਈਆਂ ਦਾ ਸਾਈਂ ਕਹਾਇਆ, ਦੁਖੀਆਂ ਨੂੰ ਸੀਨੇ ਲਾਇਆ। ਚੋਰਾਂ ਨੂੰ ਕੁਤਬ ਬਣਾਇਆ। ਤਾਈਓਂ ਚੜ੍ਹਿਆ ਹੈ ਇਸ਼ਕੇ ਦਾ ਰੰਗ ਦੇਖ ਲੈ, ਤਾਈਓਂ ਚੜ੍ਹਿਆ ਹੈ ਇਸ਼ਕੇ ਦਾ ਰੰਗ ਦੇਖ ਲੈ। ਮੇਰੇ ਸਾਈਂ ਤੇਰੇ ਨੱਚਦੇ ਮਲੰਗ ਦੇਖ ਲੈ। ਮੇਰੇ ਸਾਈਂ ਤੇਰੇ ਨੱਚਦੇ ਮਲੰਗ ਦੇਖ ਲੈ। ਤੇਰੀ ਦਹਿਲੀਜ਼ ਡੇਰੇ ਆਸ਼ਕਾਂ ਨੇ ਲਾਏ ਨੇ। ਭਰ ਕੇ ਲਿਜਾਣੀ ਕਹਿੰਦੇ ਖਾਲੀ ਝੋਲੀ ਲਾਏ ਨੇ। ਇਹਨਾਂ ਆਸ਼ਕਾਂ ਦੇ ਮੰਗਣੇ ਦਾ ਢੰਗ ਦੇਖ ਲੈ, ਇਹਨਾਂ ਆਸ਼ਕਾਂ ਦੇ ਮੰਗਣੇ ਦਾ ਢੰਗ ਦੇਖ ਲੈ। ਮੇਰੇ ਸਾਈਂ ਤੇਰੇ ਨੱਚਦੇ ਮਲੰਗ ਦੇਖ ਲੈ। ਮੇਰੇ ਸਾਈਂ ਤੇਰੇ ਨੱਚਦੇ ਮਲੰਗ ਦੇਖ ਲੈ। ਗਲੀਆਂ ਦੀ ਧੂੜ ਸਾਰੇ ਹੀਰੇ ਤੂੰ ਬਣਾਤੇ ਨੇ। ਇੱਜ਼ਤਾਂ ਤੇ ਸ਼ੋਹਰਤਾਂ ਦੀ ਮੁੱਠੀ 'ਚ ਜੜਾਤੇ ਨੇ। ਤੇਰੇ ਕੁੱਤੇ ਹਾਂ ਇਹ ਕਹਿੰਦੇ ਨੇ ਨਿਸੰਗ ਦੇਖ ਲੈ, ਤੇਰੇ ਕੁੱਤੇ ਹਾਂ ਇਹ ਕਹਿੰਦੇ ਨੇ ਨਿਸੰਗ ਦੇਖ ਲੈ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਇਸ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੀ ਨਗਰ ਨਿਵਾਸੀਆਂ ਨੂੰ, ਗ੍ਰਾਮ ਪੰਚਾਇਤ, ਸਾਡੇ ਸਰਪੰਚ ਸਾਹਿਬ ਡਾਕਟਰ ਰੋਸ਼ਨ ਜੀ, ਸਮੂਹ ਸਾਡੇ ਪੰਚਾਇਤ ਬੱਡਲਾ ਖੁਰਦ ਤੋਂ ਆਏ ਸਾਡੇ ਪਤਵੰਤੇ ਸੱਜਣ, ਸਾਰਿਆਂ ਦਾ ਹੀ, ਸਾਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਜੋ ਤੁਸੀਂ ਇੰਨੇ ਪਿਆਰ ਦੇ ਨਾਲ welcome ਕੀਤਾ। ਤੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ ਜੋ ਤੁਸੀਂ ਇੰਨੀ ਮਿਹਨਤ ਕਰਕੇ ਆਪਣੇ ਪੁੱਤ ਨੂੰ, ਆਪਣੇ ਭਰਾ ਨੂੰ ਕਾਮਯਾਬ ਕੀਤਾ ਹੈ ਤੇ ਇੱਕ ਬਹੁਤ ਹੀ ਵੱਡਾ ਸੇਵਾ ਦਾ ਮੌਕਾ ਦਿੱਤਾ ਹੈ। ਤੇ ਹੁਣ ਉਸ ਸੇਵਾ ਦੇ ਭਾਵ ਨੂੰ, ਜਿਸ ਨੂੰ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਨੇ ਸ਼ੁਰੂ ਕੀਤਾ ਸੀ, ਉਸੇ ਸੇਵਾ ਦੇ ਭਾਵ ਨੂੰ ਅੱਗੇ ਲੈ ਕੇ ਜਾਂਦੇ ਹੋਏ, ਕਿਉਂਕਿ ਮੈਨੂੰ ਸਰਪੰਚ ਸਾਹਿਬ ਡਾਕਟਰ ਰੋਸ਼ਨ ਜੀ ਨੇ ਵੀ ਦੱਸਿਆ ਕਿ ਜੋ ਸੜਕ ਸੀਗੀ ਉਹ ਬਣਨ ਵਾਲੀ ਹੈ, ਉਹ ਸੜਕ ਹੁਣ ਮੈਂ ਜ਼ਰੂਰ ਬਣਾ ਕੇ ਦਊਂਗਾ ਤੁਹਾਨੂੰ। ਇਸ ਕਰਕੇ ਤੁਸੀਂ ਨਿਸ਼ਚਿੰਤ ਰਹੋ ਤੇ ਜੋ ਵੀ ਤੁਹਾਡੀਆਂ ਸਮੱਸਿਆਵਾਂ ਆ, ਮੈਂ ਉਹਨਾਂ ਦਾ ਵੀ ਕਾਫੀ ਜਾਣੂ ਆ। ਫਿਰ ਵੀ ਤੁਸੀਂ ਮੈਨੂੰ ਜਦ ਮਰਜ਼ੀ, ਚਾਹੇ ਹੁਣੀ, ਚਾਹੇ ਸਾਡੀ ਕੋਠੀ ਘਰ, ਜਦ ਮਰਜ਼ੀ ਆਓ, ਤੁਹਾਡੇ ਲਈ ਤੁਹਾਡਾ ਆਪਣਾ ਘਰ ਹੈ। ਤੁਹਾਡੇ ਲਈ ਸਾਡੇ ਦੁਆਰ 24 ਘੰਟੇ ਖੁੱਲ੍ਹੇ ਨੇ। ਜਦ ਮਰਜ਼ੀ ਤੁਸੀਂ ਸਾਨੂੰ ਆਪਣੀ ਆ ਕੇ ਸਮੱਸਿਆ ਦੱਸ ਸਕਦੇ ਆ, ਫੋਨ ਤੇ ਜਦ ਮਰਜ਼ੀ ਦੱਸ ਸਕਦੇ ਆ। ਸਾਡੇ ਸਰਪੰਚ ਸਾਹਿਬ ਵੀ ਬਹੁਤ ਹੋਣਹਾਰ ਨੇ, ਜਦ ਮਰਜ਼ੀ ਉਹਨਾਂ ਨੂੰ ਵੀ ਕੋਈ ਵੀ ਸਮੱਸਿਆ ਦੱਸੋ, ਉਹ ਹਮੇਸ਼ਾ ਤੁਹਾਡੀ ਸੇਵਾ ਲਈ ਹਾਜ਼ਰ ਹੁੰਦੇ ਆ। ਤੇ ਮੈਂ ਇੱਕ ਵਾਰੀ ਫਿਰ ਤੋਂ ਤੁਹਾਡੇ ਸਾਰਿਆਂ ਦਾ, ਜਿੱਥੇ ਮੈਨੂੰ ਤੁਸੀਂ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਿਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.